ਭਗਤ ਕਬੀਰ ਜੀ ਦਾ ਛੇ ਸੌ ਸਤਾਈਵਾਂ ਪ੍ਰਕਾਸ਼ ਦਿਹਾੜਾ ਭੈਰੋ ਟੈਂਟ ਹਾਊਸ ਕੋਟ ਖਾਲਸਾ ਵੱਲੋਂ ਬੜੀ ਹੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸਿਮਰਨਜੀਤ ਸਿੰਘ ਭੈਰੋ, ਪ੍ਰਿੰਸਪਾਲ ਸਿੰਘ, ਪੰਕਜ ਬਾਵਾ, ਤਿਲਕ ਰਾਜ ਸਿੰਘ, ਭਗਤ ਰਵੀ ਸ਼ੰਕਰ, ਸੁਰੇਸ਼ ਸ਼ਰਮਾ ਜੀ, ਵੀਰ ਸਿੰਘ ਵੀਰੂ ਆਦਿ ਮੌਜੂਦ ਸਨ ਔਰ ਇਸ ਮੌਕੇ ਤੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ ਅਤੇ ਅਟੂਟ ਲੰਗਰ ਵਰਤਾਇਆ ਗਿਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਬੋਲ ਕੇ ਜਿਹੜਾ ਅੱਜ ਦਾ ਲੰਗਰ ਲਗਾਇਆ ਗਿਆ, ਕੀ ਕਹਿਣਾ?
ਹਾਂਜੀ, ਮੇਰਾ ਨਾਮ ਸਿਮਰਨਜੀਤ ਸਿੰਘ ਹੈ। ਮੈਂ ਕਾਂਗਰਸ ਪਾਰਟੀ ਵੱਲੋਂ ਇੱਥੋਂ ਵਾਰਡ ਇੰਚਾਰਜ ਇਲੈਕਸ਼ਨ ਲੜ ਚੁੱਕਿਆ ਮੈਂ ਇੱਥੋਂ ਕਾਂਗਰਸ ਪਾਰਟੀ ਵੱਲੋਂ। ਅੱਜ ਜੈ ਕਬੀਰ, ਧੰਨ ਕਬੀਰ ਜੀ ਸਾਰਿਆਂ ਨੂੰ। ਅੱਜ ਭਗਤ ਕਬੀਰ ਜੀ ਦਾ, ਸਤਿਗੁਰੂ ਭਗਤ ਕਬੀਰ ਜੀ ਦਾ ਅੱਜ ਪ੍ਰਗਟ ਦਿਵਸ ਹੈ ਜੀ। ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਤੇ ਸਾਰੇ ਹੀ ਦੇਸ਼ ਵਿਦੇਸ਼ਾਂ 'ਚ ਬੈਠੇ ਸਾਰੀ ਸਮੂਹ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ, ਸਾਰਿਆਂ ਨੂੰ ਤਹਿ ਦਿਲੋਂ ਦਿਲੋਂ ਵਧਾਈਆਂ।
ਅੱਜ ਦਾ ਜਿਹੜਾ ਲੰਗਰ ਲਗਾਇਆ ਗਿਆ, ਕਿੱਥੇ ਲਗਾਇਆ ਗਿਆ?
ਅੱਜ ਦਾ ਜਿਹੜਾ ਲੰਗਰ ਆ ਕੋਟ ਖਾਲਸਾ ਦੇ ਵਿੱਚ ਭੈਰੋ ਟੈਂਟ ਹਾਊਸ ਇੱਥੇ ਲੰਗਰ ਲਗਾਇਆ ਗਿਆ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ, ਸਤਿਗੁਰੂ ਦੀ ਕਿਰਪਾ ਨਾਲ ਸਾਰੇ ਹੀ ਪਿਆਰ ਭਾਵਨਾ ਨਾਲ ਇੱਥੇ ਲੰਗਰ ਚੱਲ ਰਿਹਾ। ਤੁਹਾਨੂੰ ਪਤਾ ਹੀ ਹੈ, ਤੁਸੀਂ ਵੇਖ ਹੀ ਰਹੇ ਹੋ ਕਿ ਲੰਗਰ ਕਿਸ ਤਰ੍ਹਾਂ ਚੱਲ ਰਿਹਾ। ਗੁਰੂ ਕਾ ਲੰਗਰ ਅਤੁੱਟ ਵਰਤੇਗਾ, ਜਿਸ ਤਰ੍ਹਾਂ ਵੀ ਸੰਗਤ ਆਏਗੀ ਲੰਗਰ ਚੱਲਦਾ ਹੀ ਰਹੇਗਾ।
ਕਿੰਨੇ ਸਾਲਾਂ ਤੋਂ ਲੰਗਰ ਲਗਾ ਰਹੇ ਹੋ?
ਲੰਗਰ ਜੀ ਆਪਣੇ ਅੱਜ ਤੋਂ ਸੱਤ ਸਾਲ ਹੋ ਗਏ ਆ ਕਿ ਲਗਾਤਾਰ ਲੰਗਰ ਜਿਹੜਾ ਚੱਲਦਾ ਆ ਰਿਹਾ ਆ ਵੀ ਆਪਣੀ ਹੋਸ਼ ਦੇ ਵਿੱਚ। ਬਾਕੀ ਤਾਂ ਸਾਡੇ ਪਰਿਵਾਰ ਦੇ ਪਹਿਲਾਂ ਜਿਹੜੇ ਲਾਉਂਦੇ ਹੀ ਆਏ ਆ, ਪਰ ਜੋ ਆਪਣੀ ਹੋਸ਼ ਆ ਉਹ ਸੱਤ ਸਾਲ ਹੋ ਗਏ ਲਗਾਤਾਰ ਅਸੀਂ ਲਾ ਰਹੇ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ?
ਸ- ਸੰਗਤਾਂ ਵਾਸਤੇ ਸਾਰਾ ਠੰਡੇ ਜਲ ਦਾ ਪ੍ਰਬੰਧ ਆ, ਨਾਲ ਲੰਗਰ ਦਾ ਛਬੀਲਾਂ ਦਾ ਲੰਗਰ ਲੱਗਾ ਆ ਜੀ। ਹਾਂਜੀ।
ਹਾਂਜੀ ਭਾਈ, ਨਾਮ ਬੋਲ ਕੇ।
ਹਾਂਜੀ, ਧੰਨ ਕਬੀਰ, ਜੈ ਕਬੀਰ ਜੀ। ਮੇਰਾ ਨਾਮ ਭਗਤ ਰਵੀ ਸ਼ੰਕਰ ਹੈ। ਮੈਂ ਆਮ ਆਦਮੀ ਪਾਰਟੀ ਤੋਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਹਾਂ ਐਕਸ ਐਸ ਸੀ ਵਿੰਗ ਤੋਂ। ਅਤੇ ਵੀਰ ਭੈਰੋ ਟੈਂਟ ਹਾਊਸ ਵਾਲਿਆਂ ਨੇ, ਸਿਮਰਨਜੀਤ ਸਿੰਘ ਜੀ ਨੇ ਲੰਗਰ ਲਾਇਆ ਆ। ਬਹੁਤ ਸੋਹਣਾ ਪ੍ਰਬੰਧ ਹੈ ਇੱਥੇ, ਸਾਰੀਆਂ ਸੰਗਤਾਂ ਨੂੰ ਬਿਠਾ ਕੇ ਲੰਗਰ ਖਵਾਉਣ ਦਾ ਪ੍ਰਬੰਧ ਹੈ, ਠੰਡੇ ਜਲ ਦਾ ਪ੍ਰੋਗਰਾਮ ਹੈ। ਵੀਰ ਪਿਛਲੇ ਸੱਤ ਅੱਠ ਸਾਲਾਂ ਤੋਂ ਇਹ ਲੰਗਰ ਦੀ ਸੇਵਾ ਕਰਦਾ ਆ ਰਿਹਾ ਆ। ਜੋ ਵੀ ਕੋਈ ਕੋਟ ਖਾਲਸਾ ਦੇ ਵਿੱਚ ਧਾਰਮਿਕ, ਸਮਾਜਿਕ ਜਿਹੜੇ ਵੀ ਕੰਮ ਹੋਏ, ਵੀਰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਉਂਦਾ ਆ। ਅਸੀਂ ਪਰਮਾਤਮਾ ਅੱਗੇ ਸਾਰੇ ਦੁਆ ਕਰਦੇ ਹਾਂ, ਪਰਮਾਤਮਾ ਵੀਰ ਨੂੰ ਅਜਿਹਾ ਬਲ ਬਖਸ਼ੇ, ਇਹ ਵੀਰ ਇਵੇਂ ਹੀ ਸੰਗਤਾਂ ਦੀਆਂ ਸੇਵਾ ਕਰਦਾ ਰਹੇ। ਧੰਨ ਕਬੀਰ, ਜੈ ਕਬੀਰ ਜੀ।
ਹਾਂਜੀ, ਨਾਮ ਬੋਲ।
ਮੇਰਾ ਨਾਮ ਪੰਕਜ ਪ੍ਰੇਮ ਬਾਬਾ ਹੈ। ਮੈਂ ਇੱਥੇ ਹੀ ਸੰਤ ਮਤ ਸਾਧਨਾ ਮੰਦਿਰ ਕੋਟ ਖਾਲਸਾ ਇੰਦਰਾ ਕਲੋਨੀ 'ਚ ਹੀ ਰਹਿੰਦਾ। ਅੱਜ ਸਤਿਗੁਰੂ ਜੀ ਦਾ ਪ੍ਰਗਟ ਦਿਵਸ ਹੈ। ਸਤਿਗੁਰੂ ਜੀ ਨੇ ਸਾਰੇ ਸੰਸਾਰ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਜਿਹੜਾ ਅੰਦਰ ਸੁੱਖ ਹੈ, ਸ਼ਾਂਤੀ ਹੈ, ਉਹ ਸ਼ਾਂਤੀ ਤੁਸੀਂ ਖੁਦ ਪਾ ਸਕਦੇ ਹੋ ਉਸ ਰਸਤੇ 'ਤੇ ਚੱਲ ਕੇ। ਇਸ ਕਰਕੇ ਉਹਨਾਂ ਨੇ ਸਾਰੇ ਸੰਸਾਰ ਨੂੰ ਮੈਸੇਜ ਦਿੱਤੇ ਹੈ।
ਇੱਕ ਬਾਣੀ 'ਚ ਉਹ- ਉਹਨਾਂ ਦੀ ਬਾਣੀ 'ਚ ਆਇਆ ਹੈ, ਉਹਨਾਂ ਨੇ ਕਿਹਾ ਕਿ ਜੀਵ ਦੀ ਬਾਸਾ ਕਿੱਥੇ ਹੈ? ਉਹਨਾਂ ਨੇ ਕਿਹਾ, ਨੈਣੋ ਮਾਹੀ ਮਨ ਬਸੈ ਨਿਕਸ ਜਾਏ ਕਹੀ ਠੌਰ, ਗੁਰਗਮ ਹੈ ਤੇ ਪਰਖ ਲੈ ਨਾਤਰ ਕਰ ਗੁਰੂ ਔਰ। ਨੈਣੋ ਮਾਹੀ, ਵਹੀਂ ਪਰ ਜੀਵ ਕੀ ਭਾਸ਼ਾ ਹੈ, ਉਹਨੂੰ ਪਰਖੋ, ਜਾਣੋ, ਪਛਾਣੋ। ਜਿਵੇਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਉਹਨਾਂ ਨੇ ਕਿਹਾ, ਜਨ ਨਾਨਕ ਬਿਨੁ ਆਪਾ ਚੀਨੇ ਮਿਟੇ ਨਾ ਬ੍ਰਹਮ ਕੀ ਕਾਈ। ਤਾਂ ਆਪਣੇ ਆਪ ਦੀ ਪਛਾਣ ਜਿਹੜੀ ਕਰਨੀ ਹੈ, ਉਹ ਆਪਣੇ ਅੰਦਰ ਪ੍ਰਵੇਸ਼ ਕਰਨਾ ਹੈ, ਧਿਆਨ ਨਾਲ ਕਰਨਾ ਹੈ, ਸਾਧਨਾ ਨਾਲ ਕਰਨੀ ਹੈ, ਤੇ ਪ੍ਰਗਟ ਹੋ ਕਰਕੇ ਤੁਸੀਂ ਉਸ ਸੁਖ ਸ਼ਾਂਤੀ ਨੂੰ ਪ੍ਰਾਪਤ ਕਰ ਸਕਦੇ ਹੋ।